ਜਿੱਥੇ ਆਪਣਾ ਖੇਤੀ ਦਾ ਹੁਣ ਕੰਮ ਆਧੁਨਿਕ ਹੁੰਦਾ ਜਾਂਦਾ ਗਾ, ਉੱਥੇ ਕੁਛ ਇੱਦਾਂ ਦੇ ਹੱਥੀਂ ਚੱਲਣ ਵਾਲੇ ਔਜ਼ਾਰ ਜਿਵੇਂ ਕਿ ਵੀਲ ਹੋ, ਇਹਨੂੰ ਅਸੀਂ ਆਮ ਦੇਸੀ ਭਾਸ਼ਾ ਦੇ ਵਿੱਚ ਇਹ ਕਹਿੰਦੇ ਹਾਂ ਕਿ ਆਪਣਾ ਇੱਕ ਮੂਹਰੇ ਐਕਸਲ ਲਾਇਆ ਜਾਂਦਾ ਗਾ, ਚੱਕਾ ਬਣਾਇਆ ਜਾਂਦਾ ਅਤੇ ਉਹਦੇ ਪਿੱਛੇ ਇਸ ਤਰ੍ਹਾਂ ਕਰਕੇ ਜਿਹੜਾ ਖੁਰਪਾ ਚੱਲਦਾ ਗਾ। ਇਹ ਕਾਫੀ ਕੰਮ ਜਿਹੜਾ ਆਸਾਨ ਕਰਦਾ ਗਾ। ਵੈਸੇ ਤਾਂ ਹੁਣ ਇਲੈਕਟ੍ਰਿਕ ਵੀਲ ਹੋ ਵੀ ਆ ਗਏ, ਪੈਟਰੋਲ ਨਾਲ ਚੱਲਣ ਵਾਲੇ ਵੀਲ ਹੋ ਵੀ ਆ ਗਏ, ਪਰ ਇਹ ਦੋ ਕੰਮ ਕਸਰਤ ਦਾ ਅਤੇ ਨਾਲ ਆਪਣਾ ਖੇਤੀ ਦਾ, ਦੋਨੇ ਕੰਮ ਇੱਕੋ ਵਾਰੀ 'ਚ ਕਰ ਦਿੰਦਾ ਗਾ। ਇਹ ਮੰਨ ਲਓ ਤੁਸੀਂ ਆਪਣੇ ਕੋਲੇ ਦੋ ਕੁ ਕਿਆਰੇ ਅੱਧੇ ਕਿੱਲੇ ਤੋਂ ਥੋੜ੍ਹੀ ਜਿਹੀ ਉੱਤੇ ਜਿਹੜੀ ਮੂੰਗਫਲੀ ਹੈਗੀ ਹੈ ਅਤੇ ਉਹਦੀ ਹੁਣ ਆਪਾਂ ਸਿਲਾਈ ਇਹਦੇ ਨਾਲ ਕਰ ਰਹੇ ਹੈਗੇ। ਮੂੰਗਫਲੀ ਦਾ ਬਜਾਰਾ ਜਿਹੜਾ ਹੁੰਦਾ ਗਾ, ਉਹ ਹੁੰਦਾ ਮੰਨ ਲਓ ਜੂਨ ਤੋਂ ਲੈ ਕੇ ਜੁਲਾਈ ਦੇ ਤੱਕ, ਪਰ ਇਸ ਵਾਰ ਬਰਸਾਤਾਂ ਦੇ ਵਿੱਚ ਜਿਹੜਾ ਵਾਹਣ ਆਪਣਾ ਜਿਹੜਾ ਬੱਤ ਨਹੀਂ ਆਇਆ ਸੀ ਉਸ ਸਮੇਂ, ਅਤੇ ਇਹ ਮੂੰਗਫਲੀ ਆਪਾਂ ਅਗਸਤ ਦੇ ਵਿੱਚ ਜਿਹੜੀ ਬੀਜੀ ਸੀਗੀ, ਅਗਸਤ ਦੇ ਲਗਭਗ ਸ਼ੁਰੂ ਦੇ ਵਿੱਚ ਬੀਜੀ ਸੀਗੀ, ਅਤੇ ਹੁਣ ਇਹ ਲਗਭਗ ਜਿਹੜੀ ਤੁਸੀਂ ਮੰਨ ਲਓ ਵੀ 60 ਕੁ ਦਿਨਾਂ ਦਾ ਜਿਹੜਾ ਇਹਦੀ ਉਮਰ ਹੋ ਚੁੱਕੀ ਹੈਗੀ। ਅਤੇ ਜਿਹੜੀ ਮੂੰਗਫਲੀ ਦੀ ਪਟਾਈ ਹੈਗੀ, ਉਹ ਵਰਾਇਟੀਆਂ ਦੇ ਹਿਸਾਬ ਨਾਲ ਜਿਹੜੀ ਮੰਨ ਲਓ ਵੀ ਆਪਣਾ ਕੁਛ ਕੁ ਵਰਾਇਟੀਆਂ 120 ਦਿਨ ਲੈਂਦੀਆਂ ਨੇ, ਕੁਛ ਕੁ 130 ਦਿਨ ਲੈਂਦੀਆਂ ਨੇ। ਲਗਭਗ ਜਿਹੜੀ 125 ਤੋਂ 30 ਦਿਨ ਵਾਲੀ ਵਰਾਇਟੀ ਹੈ ਆਪਣੀ, 60 ਦਿਨ ਇਹਦੇ ਬੀਤ ਚੁੱਕਿਆ, 60 ਦਿਨ ਇਹਨੂੰ ਹੋਰ ਹਜੇ ਲੱਗ ਜਾਣੇ ਹੈਗੇ ਅਤੇ ਥੋੜ੍ਹੀ ਜਿਹੀ ਪਟਾਈ ਲੇਟ ਹੋ ਜਾਣੀ ਆ। ਉਹੀ ਬਿਜਾਈ ਦੇ ਹਿਸਾਬ ਨਾਲ ਪਟਾਈ ਲੇਟ ਚਲੀ ਗਈ, ਪਰ ਬਜਾਰਾ ਜਿਹੜਾ ਬਰਸਾਤਾਂ ਕਰਕੇ ਨਹੀਂ ਹੋਇਆ ਸੀ, ਉਹਦੇ ਕਰਕੇ ਜਿਹੜੀ ਇਹ ਸਮੱਸਿਆ ਆਪਾਂ ਨੂੰ ਆਈ ਹੈਗੀ। ਗਿਰਨਰ 4 ਜਿਹੜਾ ਬੀਜ ਹੈਗਾ, ਉਹ ਆਪਾਂ ਇਹਦਾ ਬੀਜਿਆ ਹੈਗਾ, ਜਿਹੜਾ ਖੇਤੀਬਾੜੀ ਵਿਭਾਗ ਵੱਲੋਂ ਦਿੱਤਾ ਗਿਆ ਸੀ ਆਪਾਂ ਨੂੰ ਇਹ ਬੀਜ। ਪਿਛਲੇ ਸਾਲ ਵੀ ਆਪਾਂ ਥੋੜ੍ਹੀ ਜਿਹੀ ਲਾਈ ਸੀ, ਉਦੋਂ ਪਿਛਲੇ ਤੋਂ ਪਿਛਲੇ ਸਾਲ T37 ਅਤੇ J87 ਦੋ ਵਰਾਇਟੀਆਂ ਆਪਾਂ ਲਾਈਆਂ ਸੀਗੀਆਂ। ਇਹ ਗਿਰਨਰ 4 ਜਿਹੜਾ ਬੀਜ ਲੱਗਿਆ ਗਿਆ। ਮੂੰਗਫਲੀ ਦੇ ਵਿੱਚ ਦੋ ਤਰ੍ਹਾਂ ਦੀਆਂ ਜਿਹੜੀਆਂ ਕਿਸਮਾਂ ਆਉਂਦੀਆਂ ਨੇ, ਇੱਕ ਜਿਹੜੀਆਂ ਫੈਲਣ ਵਾਲੀਆਂ ਹੁੰਦੀਆਂ ਨੇ, ਇੱਕ ਗੁੱਛੇ ਵਾਲੀਆਂ ਹੁੰਦੀਆਂ ਨੇਗੀਆਂ। ਇੱਕ ਨੂੰ ਇੰਗਲਿਸ਼ ਦੇ ਵਿੱਚ ਸਪਰੈਡਿੰਗ ਟਾਈਪ ਕਿਹਾ ਜਾਂਦਾ ਅਤੇ ਇੱਕ ਬੰਚ ਟਾਈਪ। ਦੋਨੇ ਕਿਸਮਾਂ ਦੇ ਵਿੱਚ ਫਰਕ ਇਹ ਹੁੰਦਾ ਕਿ ਜਿਹੜੀ ਬੰਚ ਟਾਈਪ ਹੁੰਦੀ ਉਹ ਇੱਕੋ ਜਗ੍ਹਾ 'ਤੇ ਗੁੱਛਾ ਬਣਾਉਂਦੀ ਹੈ ਅਤੇ ਜਿਹੜੀ ਸਪਰੈਡਿੰਗ ਟਾਈਪ ਆ ਉਹ ਪਾਸਿਆਂ ਨੂੰ ਜਿਹੜੀ ਫੈਲ ਕੇ ਫਿਰ ਸੂਏ ਲਾ ਕੇ ਧਰਤੀ ਦੇ ਵਿੱਚ ਜਿਹੜੀ ਮੂੰਗਫਲੀ ਬਣਦੀ ਹੈਗੀ। ਹੁਣ ਇਹਦੀ ਗੁਡਾਈ ਹਰ ਇੱਕ ਜਿਹੜੀ ਆਪਾਂ ਕਹਿ ਲਈਏ ਕਿ ਸਿੰਚਾਈ ਤੋਂ ਬਾਅਦ ਬਹੁਤ ਜ਼ਰੂਰੀ ਹੋ ਜਾਂਦੀ ਹੈ। ਹੁਣ ਤੱਕ ਆਪਾਂ ਇੱਕ ਗੁਡਾਈ ਇਹ 'ਚ ਪਹਿਲਾਂ ਪਾ ਚੁੱਕੇ ਹਾਂ, ਬਰਸਾਤਾਂ ਹੁੰਦੀਆਂ ਰਹੀਆਂ ਨੇ। ਹੁਣ ਗੁਡਾਈ ਤੋਂ ਬਾਅਦ ਇਹਦੀ ਜਿਹੜੀ ਆਪਾਂ ਸਿੰਚਾਈ ਕੀਤੀ ਸੀਗੀ, ਸਿੰਚਾਈ ਤੋਂ ਬਾਅਦ ਹੁਣ ਗੁਡਾਈ ਜਿਹੜੀ ਇਹਦੀ ਕੀਤੀ ਜਾਣੀ ਹੈਗੀ। ਇਸ ਗੁਡਾਈ ਤੋਂ ਬਾਅਦ ਥੋੜ੍ਹੀ ਬਹੁਤੀ ਜਿਹੜੀ ਆਪਾਂ ਨੂੰ ਗੰਡੋਆ ਖਾਦ ਜਾਂ ਕੁਛ ਕੁ ਘੋਲ ਇਹ 'ਤੇ ਛਿੜਕਾਅ ਕੀਤੇ ਜਾਣੇ ਆ ਅਤੇ ਫਿਰ ਜਿਹੜਾ ਦੁਬਾਰਾ ਪਾਣੀ ਇਹਨੂੰ ਲਾ ਦੇਣਾ ਅਤੇ ਉਸੇ ਪਾਣੀ ਦੇ ਨਾਲ ਉਮੀਦ ਹੈਗੀ ਹੈ ਕਿ ਜਿਹੜਾ ਇਹਨੇ ਪੱਕ ਜਾਣਾ ਗਾ। ਵੈਸੇ ਤਾਂ 60-70 ਦਿਨ ਜਿਹੜੀ ਇਹਦੀ ਉਮਰ ਹੋ ਚੁੱਕੀ ਆ, ਆਪਾਂ ਨੂੰ 40 ਤੋਂ 50 ਦਿਨ ਇਹਨੂੰ ਹੋਰ ਲੱਗਣੇ ਹੈਗੇ ਅਤੇ ਇਹਨਾਂ 40-50 ਦਿਨਾਂ ਦੇ ਵਿੱਚ ਹੋ ਸਕਦਾ ਆਪਾਂ ਨੂੰ ਦੋ ਪਾਣੀ ਵੀ ਲਾਉਣੇ ਪੈਣ। ਪਰ ਜਦੋਂ ਮੂੰਗਫਲੀ ਪੱਕਣ ਦੇ ਉੱਪਰ ਆ ਜਾਂਦੀ ਹੈ ਤਾਂ ਉਸ ਸਮੇਂ ਜਿਹੜਾ ਆਪਾਂ ਨੂੰ ਪਾਣੀ ਇਹਦਾ ਰੋਕ ਦੇਣਾ ਚਾਹੀਦਾ ਹੈਗਾ। ਉਹਦਾ ਮੁੱਖ ਕਾਰਨ ਇਹ ਹੈ ਕਿਉਂਕਿ ਜਿਹੜਾ ਇਹਦਾ ਫਲ ਆ ਉਹ ਧਰਤੀ ਦੇ ਥੱਲੇ ਬਣਦਾ ਹੈਗਾ। ਜੇਕਰ ਉਸ ਸਮੇਂ ਜਿਹੜੀ ਸਿੱਲ ਜ਼ਿਆਦਾ ਹੋਊਗੀ ਤਾਂ ਜਿਹੜਾ ਫਲ ਗਲਣਾ ਸ਼ੁਰੂ ਹੋ ਜਾਂਦਾ ਹੈਗਾ। ਇਸ ਤਰ੍ਹਾਂ ਦੇ ਕਾਫੀ ਸਾਰੇ ਹੋਰ ਤਜਰਬੇ ਜਿਹੜੇ ਆਪਾਂ ਕੁਦਰਤੀ ਖੇਤੀ ਦੇ ਵਿੱਚ ਕਰਦੇ ਰਹਿੰਦੇ ਹੈਗੇ। ਇਹ ਮੂੰਗਫਲੀ ਸੰਬੰਧੀ ਆਪਾਂ ਪਹਿਲਾਂ ਬੈੱਡਾਂ 'ਤੇ ਵੀ ਤਜਰਬਾ ਕੀਤਾ ਸੀ, ਪਰ ਹੁਣ ਆਪਾਂ ਇਹਨੂੰ ਸਮਤਲ ਜਗ੍ਹਾ ਦੇ ਉੱਪਰ ਲਾ ਰਹੇ ਹੈਗੇ। ਅਗਲੇ ਸਾਲ ਫੇਰ ਬੈੱਡਾਂ ਦੇ ਉੱਪਰ ਫੇਰ ਟਰਾਇਲ ਕਰਾਂਗੇ, ਕਿਉਂਕਿ ਹੁਣ ਆਪਾਂ ਡਰਿੱਪ ਦੇ ਉੱਪਰ ਕਰਕੇ ਦੇਖਾਂਗੇ। ਪਰ ਇਸ ਵਾਰੀ ਜਿਹੜੀ ਸਮਤਲ ਲਾਈ ਹੈ ਅਤੇ ਸਿੰਚਾਈ ਤੋਂ ਬਾਅਦ ਇੱਕ ਸਮੱਸਿਆ ਜਿਹੜੀ ਇਹਦੇ ਵਿੱਚ ਖੇੜੇ ਦੀ, ਖੇੜੇ ਤੋਂ ਭਾਵ ਯਾਨੀ ਕਿ ਇਹਦੀ ਜੜ੍ਹ ਉਖੜਨ ਲੱਗ ਜਾਂਦੀ ਹੈਗੀ। ਉਹਦਾ ਮੁੱਖ ਕਾਰਨ ਇਹ ਹੁੰਦਾ ਕਿ ਹਵਾ ਦਾ ਆਦਾਨ ਪ੍ਰਦਾਨ ਮਿੱਟੀ ਦੇ ਵਿੱਚ ਬੰਦ ਹੋ ਜਾਂਦਾ। ਸੋ ਇਸ ਗੁਡਾਈ ਦਾ ਮੁੱਖ ਮਕਸਦ ਜਾਂ ਇਸ ਸਲਾਈ ਦਾ ਮੁੱਖ ਮਕਸਦ ਜਿਹੜਾ ਆਪਣਾ ਹਵਾ ਦਾ ਆਦਾਨ ਪ੍ਰਦਾਨ ਮਿੱਟੀ ਦੇ ਵਿੱਚ ਵਧਾਉਣਾ ਗਾ। ਅਤੇ ਆਪਣਾ ਇਹ ਖੇਤ ਲਗਭਗ 4 ਸਾਲ ਤੋਂ ਬਿਲਕੁਲ ਜ਼ਹਿਰ ਮੁਕਤ, ਯਾਨੀ ਕਿ ਬਿਨਾਂ ਕਿਸੇ ਕੈਮੀਕਲ ਤੋਂ ਆ। ਸੋ ਇਸ ਤਰ੍ਹਾਂ ਦੇ ਢੰਗ ਤਰੀਕੇ ਅਪਣਾ ਕੇ ਆਪਾਂ ਜਿਹੜੀਆਂ ਫਸਲਾਂ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਆਉਣ ਵਾਲੇ ਸਮੇਂ 'ਚ ਮੂੰਗਫਲੀ ਦੀ ਅਪਡੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।